ਬਾਬੇ ਨਾਨਕ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਆਏ ਸੀ। ਬਾਬਾ ਜੀ ਸਾਈਕਲ ਦੇ ਉੱਤੇ ਆਏ ਹੋਏ ਨੇ, ਅਸੀਂ ਵੀ ਸਾਈਕਲ ਦੇ ਉੱਤੇ ਆਏ ਹਾਂ। ਬਾਬਾ ਜੀ ਨੇ ਭਾਰਤ ਸਾਰਾ ਘੁੰਮਿਆ ਹੋਇਆ, ਨੇਪਾਲ, ਭੂਟਾਨ ਤੇ ਸਾਰਾ ਹਿੰਦੁਸਤਾਨ ਸਾਈਕਲ ਦੇ ਉੱਤੇ ਘੁੰਮਿਆ ਹੋਇਆ। ਬਾਬਾ ਜੀ ਦੀ ਕਹਾਣੀ ਕੀ ਆ, ਬਾਬਾ ਜੀ ਨੇ ਸਫ਼ਰ ਕਿਵੇਂ ਸ਼ੁਰੂਆਤ ਕੀਤਾ ਸੀ, ਆਓ ਬਾਬਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਟੂਰ ਸਾਈਕਲ ਦਾ ਸੀਗਾ ਜੀ। ਸਭ ਤੋਂ ਪਹਿਲਾ ਟੂਰ ਭਗਤ ਨਾਮਦੇਵ ਜੀ ਦਾ ਜੋ ਨਗਰ ਵਸਾਇਆ ਘੁਮਾਣ ਵਿਖੇ। ਤਿੰਨ ਜਣੇ ਗਿੱਦੜਬਾਹਾ ਮੰਡੀ ਤੋਂ ਅਸੀਂ ਗਏ ਸੀ, ਵੱਟੂ ਟੇਲਰ, ਬਿੱਲੂ ਟੇਲਰ ਤੇ ਤੇ ਦਸ। ਤਿੰਨੇ ਜਣੇ ਅਸੀਂ ਸਾਈਕਲ ਤੇ ਯਾਤਰਾ ਆਰੰਭ ਕੀਤੀ। ਸਾਡੀ ਯਾਤਰਾ ਛੇ ਦਿਨਾਂ ਦੀ ਸੀਗੀ। ਦੂਸਰੀ ਯਾਤਰਾ ਅਸੀਂ ਅਨੰਦਪੁਰ ਸਾਹਿਬ ਹੋਲਾ ਮਹੱਲਾ, ਉੱਥੇ ਦਰਸ਼ਨ ਕਰਨ ਗਏ ਸੀ ਅਸੀਂ। ਇਹ ਯਾਤਰਾ ਸਾਡੇ ਅੱਠ ਦਿਨਾਂ ਸੀਗੀ, ਪੰਜ ਜਣਿਆਂ ਦੀ। ਉਸ ਤੋਂ ਬਾਅਦ ਇਕੱਲੇ ਦੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ, ਜੋ ਸਾਈਕਲ ਤੇ ਚੌਦਾਂ ਦਿਨਾਂ ਵਿੱਚ ਸਾਈਕਲ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਿਆ ਸੀਗਾ। ਪਿੰਡ ਕੋਟ ਭਾਈ ਤੋਂ ਬਠਿੰਡਾ, ਬਰੇਟਾ ਮੰਡੀ, ਜੀਂਦ, ਰੋਹਤਸਨ, ਦਿੱਲੀ, ਮਥੁਰਾ, ਆਗਰਾ, ਗਵਾਲੀਅਰ, ਗੋਨਾ, ਸ਼ਿਵਪੁਰੀ, ਬੁਰਹਾਨਪੁਰ, ਮਲਕਾਪੁਰ, ਬਾਲਾਪੁਰ, ਵਾਸੋਂ ਹਜ਼ੂਰ ਸਾਹਿਬ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਨਾਨਕ ਝੀਰਾ ਗੁਰਦੁਆਰਾ, ਜੋ ਕਰਨਾਟਕ ਸਟੇਟ ਬਿਦਰ ਸ਼ਹਿਰ ਦੇ ਵਿੱਚ ਹੈ, ਉੱਥੇ ਦੋ ਸੌ ਪੰਜ ਕਿਲੋਮੀਟਰ ਦਾ ਸਫ਼ਰ ਇੱਕ ਦਿਨ ਤੈਅ ਕਰਕੇ, ਦਰਸ਼ਨ ਕਰਕੇ ਤੀਸਰੇ ਦਿਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਫੇਰ ਵਾਪਸ ਆਇਆ। ਪੰਜਾਬ ਆਉਣ ਦਾ ਰਸਤਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਔਰੰਗਾਬਾਦ, ਮਨਮਾੜ ਸਾਹਿਬ, ਧੁਲੀਆ, ਨੀਮਚ, ਸਰਦਾਰ ਸ਼ਹਿਰ, ਗੰਗਾਨਗਰ, ਸੰਘਰਿਆ ਮੰਡੀ, ਡੱਬਵਾਲੀ, ਲੰਬੀ, ਗਿੱਦੜਾ, ਕੋਟ ਭਾਈ। ਚੌਦਾਂ ਦਿਨ ਜਾਣ ਦੇ ਲੱਗੇ ਸੀ, ਚੌਦਾਂ ਆਉਣ ਦੇ ਲੱਗੇ ਸੀਗੇ। ਉਸ ਤੋਂ ਬਾਅਦ ਪੂਰੇ ਭਾਰਤ ਦੀ ਯਾਤਰਾ, ਜੋ ਕਿ ਨਹਿਰੂ ਯੁਵਾ ਕੇਂਦਰ ਫਰੀਦਕੋਟ ਸਾਡਾ ਜ਼ਿਲ੍ਹਾ ਹੁੰਦਾ ਸੀ, ਹੁਣ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਬਣ ਗਿਆ।
ਜੀ ਬੱਬੀ, ਮੈਂ ਨਾ ਰੋਕ ਰਿਹਾ ਤੁਹਾਨੂੰ। ਜਦੋਂ ਪਹਿਲੀ ਵਾਰੀ ਸਫ਼ਰ ਕੀਤਾ ਸੀ, ਉਹ ਮਨ 'ਚ ਖਿਆਲ ਕਿਵੇਂ ਆਇਆ ਸੀ, ਸ਼ੁਰੂਆਤ ਕਿਵੇਂ ਹੋਈ ਸਫ਼ਰ ਤੇ ਜਾਣ ਦੀ ਵੀ ਹਾਂ ਆਪਾਂ ਨੇ ਜਾਣਾ ਵਾ, ਜਦੋਂ ਤੁਸੀਂ ਘੁਮਾਣ ਗਏ ਸੀਗੇ ਪਹਿਲੀ ਵਾਰੀ, ਤੁਸੀਂ ਦੱਸਦੇ ਸੀ।
ਇਹ ਜੀ ਇਹ ਜੀ ਧਰਤੀ ਜੋ ਪੰਜਾਬ ਦੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈਗੀ।
ਜੀ।
ਮੇਰਾ ਮਨ ਕਰਦਾ ਵੀ ਮੈਂ ਪੂਰੇ ਵਰਲਡ ਵਿੱਚ ਵੀ ਟੂਰ ਲਾਵਾਂ, ਪਰ ਕੁਛ ਘੱਟ ਪੜ੍ਹਿਆ ਹੋਣ ਕਰਕੇ ਤੇ ਇਹ ਨਹੀਂ ਹੋ ਸਕਦਾਗਾ।
ਜੀ
ਇਹ ਆਪਣੇ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਕਰਕੇ ਯਾਤਰਾ ਇਹ ਆਰੰਭ ਕੀਤੀ।
ਜੀ।
ਤੇ ਪੂਰੇ ਭਾਰਤ ਦੀ ਯਾਤਰਾ ਜੋ ਇਕੱਲੇ ਨੇ ਆਰੰਭ ਕੀਤੀ, ਉਸ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਕੰਨਿਆ ਕੁਮਾਰੀ, ਆਂਧਰਾ, ਐਮਪੀ, ਉੜੀਸਾ, ਵੈਸਟ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਅਰੁਣਾਚਲ, ਸਿੱਕਮ, ਬਿਹਾਰ, ਯੂਪੀ, ਹਿਮਾਚਲ, ਜੰਮੂ ਕਸ਼ਮੀਰ। ਇਸ ਤੋਂ ਇਲਾਵਾ ਕਾਠਮੰਡੂ, ਨੇਪਾਲ ਦੀ ਰਾਜਧਾਨੀ, ਉੱਥੇ ਬਾਬਾ ਨਾਨਕ ਜੀ ਗਏ ਨੇ।
ਜੀ ਜੀ।
ਇਸ ਤੋਂ ਇਲਾਵਾ ਭੂਟਾਨ। ਇਹ ਸਾਰਾ ਟੂਰ ਤੈਅ ਕਰਦਾ ਹੋਇਆ ਪਿੰਡ ਕੋਟਭਾਈ ਵਾਪਸ ਪਹੁੰਚਿਆ ਪੌਣੇ ਦੋ ਸਾਲਾਂ ਦੇ ਵਿੱਚ।
ਜੀ।
ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲ ਗਿਆ। ਸਾਈਕਲ ਦਾ ਸਮਾਨ ਬਦਲੀ ਹੁੰਦਾ। ਸਾਈਕਲ ਤੇ ਗਿਆਰਾਂ ਟਾਇਰ, ਚਾਰ ਟੂਪਾਂ, ਤਿੰਨ ਚੈਨਾਂ, ਤਿੰਨ ਸੈਂਟਰ ਐਕਸਲ, ਦੋ ਪਿੱਛੇ ਐਕਸਲ, ਦੋ ਅੱਗੇ, ਫਰੇ ਚੱਕਾ, ਵੀਹ ਪੈਂਚਰ। ਜਦੋਂ ਮੈਂ ਪਿੰਡ ਕੋਟਭਾਈ ਪਰਤਿਆ ਤਾਂ ਮੇਰੇ ਪਿੰਡ ਦੇ ਲੋਕਾਂ ਨੇ ਮੈਨੂੰ ਹੱਥਾਂ 'ਚ ਚੱਕ ਲਿਆ, ਮੇਰੇ ਗਲਾਂ ਦੇ ਵਿੱਚ ਇੰਨੇ ਹਾਰ ਪਾਏ, ਮੇਰਾ ਧੰਨਵਾਦ ਕੀਤਾ, ਮੈਂ ਪਿੰਡ ਦੇ ਨਹੀਂ ਦੇ ਸਕਦਾਗਾ।
ਜੀ।
ਤੇ ਇਸ ਤੋਂ ਅਗਲੀ ਯਾਤਰਾ ਜੋ ਆਰੰਭ ਹੋ ਜਾ ਰਹੀ ਹੈਗੀ ਦੋ ਹਜ਼ਾਰ ਪੱਚੀ ਦੇ ਵਿੱਚ ਲੇਹ ਲਦਾਖ, ਜੋ ਅੱਗੇ ਸਮਾਂ ਅਪ੍ਰੈਲ ਮਈ ਮਹੀਨੇ ਵਿੱਚ ਕੋਈ ਜੋ ਜਿਸ ਤਰ੍ਹਾਂ ਕੋਈ ਹੁਕਮ ਹੋਊਗਾ ਪ੍ਰਮਾਤਮਾ ਦਾ, ਉਸ ਹੁਕਮ ਦੇ ਮੁਤਾਬਕ ਲੇਹ ਲਦਾਖ ਜਿੱਥੇ ਬਾਬਾ ਨਾਨਕ ਜੀ ਗਏ ਆ, ਪੱਥਰ ਸਾਹਿਬ ਗੁਰਦੁਆਰਾ ਹੈ, ਉੱਥੇ ਦਰਸ਼ਨ ਦਾਰੇ ਕਰਨ ਦਾ ਇਰਾਦਾ ਹੈ, ਉੱਥੇ ਮੈਂ ਜ਼ਰੂਰ ਜਾਵਾਂਗਾ ਜੀ।
ਨਹੀਂ ਬਾਬਾ ਜੀ, ਜਦੋਂ ਸਫ਼ਰ ਦੀ ਸ਼ੁਰੂਆਤ ਕੀਤੀ ਤੁਸੀਂ ਪਹਿਲੀ ਵਾਰੀ, ਕਿੰਨੀ ਉਮਰ ਸੀ ਉਦੋਂ?
ਮੇਰੀ ਉਮਰ ਜੀ ਉਦੋਂ ਕੋਈ ਵੀਹ ਕੁ ਸਾਲ ਦੀ ਹੋਣੀ ਜੀ ਉਸ ਟਾਈਮ।
ਨਹੀਂ, ਜਦੋਂ ਵੀਹ ਕੁ ਸਾਲ ਦੀ ਉਮਰ 'ਚ ਤੁਸੀਂ ਘਰੋਂ ਤੁਰਦੇ ਹੋ ਜਾਂ ਆਪਣੇ ਸਮਾਜ ਦੇ ਵਿੱਚ ਆਪਣੇ ਲੋਕ ਟਿੱਚਣਾ ਕਰਦੇ ਨੇ, ਘਰੋਂ ਵਿਰੋਧ ਹੁੰਦਾ, ਇਹੋ ਜਿਹਾ ਕੁਝ ਹੋਇਆ, ਕੁਝ ਸਹਿਣ ਕਰਨਾ ਪਿਆ ਜਾਂ ਰਾਹ?
ਵੇਖੋ ਜੀ, ਬਹੁਤ ਕੁਛ ਲੋਕ ਬੋਲਦੇ ਹੈਗੇ ਰਸਤੇ 'ਚ ਤੈਨੂੰ ਹਾਥੀ ਮਾਰ ਦੇਣਗੇ, ਤੈਨੂੰ ਸ਼ੇਰ ਖਾ ਜੂ, ਖੱਡੇ ਡਿੱਗ ਤੇ ਐਕਸੀਡੈਂਟ ਹੋਊਗਾ। ਇਹਨਾਂ ਦੀ ਗੱਲਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਪੂਰੀ ਹਿੰਮਤ ਹੌਸਲੇ ਦੇ ਨਾਲ ਯਾਤਰਾ ਕਰਨੀ ਚਾਹੀਦੀ ਹੈ।
ਜੀ। ਤੇ ਜਦੋਂ ਸ਼ੁਰੂਆਤ ਕੀਤੀ ਸੀਗੀ ਤੇ ਖਿਆਲ ਮਨ ਵੀਹ ਸਾਲ ਦੀ ਉਮਰ 'ਚ ਮਨ 'ਚ ਖਿਆਲ ਕਿਵੇਂ ਆ ਗਿਆ ਵੀ ਆਪਾਂ ਨੇ ਦੁਨੀਆ ਘੁੰਮਣੀ?
ਇਹ ਜੀ
ਕੋਈ ਕੋਈ ਵਿਧ ਬਣੀ, ਕੋਈ ਆਈਡੀਅਲ ਹੈ ਸੀ ਅੱਗੇ ਤੁਹਾਨੂੰ ਜਿਹੜਾ ਗਾਈਡ ਕਰਦਾ ਹੋਵੇ?
ਸਭ ਤੋਂ ਪਹਿਲਾਂ ਜਿਹੜੇ ਮਾਸਟਰ ਜੀ ਸੁਰਿੰਦਰ ਸਿੰਘ ਵੱਟੂ ਜੀ ਗਿੱਦੜਬਾਹਾ ਮੰਡੀ ਦੇ, ਉਹਨਾਂ ਕੋਲ ਮੈਂ ਕੰਮ ਸਿਲਾਈ ਦਾ ਕਰਿਆ ਕਰਦਾ ਸੀਗਾ। ਉਹਨਾਂ ਨੇ ਸੋਲਾਂ ਮੁੰਡੇ ਤਿਆਰ ਕੀਤੇ। ਜਿਵੇਂ ਜਿਵੇਂ ਦਿਨ ਜਿਹੜੇ ਆਉਂਦਾ ਗਿਆ ਮੁੰਡੇ ਖਿਸਕਦੇ ਗਏ, ਪਰ ਦੋ ਜਿਨ੍ਹਾਂ ਨੇ ਉਹਨਾਂ ਨੇ ਬਲੂ ਸਟਾਰ ਟੇਲਰ ਤੇ ਵੱਟੂ ਟੇਲਰ ਨੇ ਇੱਕ ਆਪਣਾ ਮਨ ਬਣਾਇਆ ਸੀ ਵੀ ਕੋਈ ਜਾਵੇ ਚਾਹੇ ਨਾ ਜਾਵੇ ਤੇ ਆਪਾਂ ਦੋਹਾਂ ਨੇ ਜ਼ਰੂਰ ਜਾਣਾ ਹੈਗਾ।
ਜੀ।
ਤੇ ਮੈਨੂੰ ਉਹਨਾਂ ਨੇ ਦੁਪਹਿਰੇ ਦੱਸਿਆ ਵੀ ਆਪਾਂ ਘੁਮਾਣ ਭਗਤ ਨਾਮਦੇਵ ਜੀ ਨਗਰ ਵਸਾਇਆ, ਉੱਥੇ ਜਾਣਾ ਹੈਗਾ। ਤੇ ਮੈਂ ਮਾਸਟਰ ਨੂੰ ਕਿਹਾ, ਮਾਸਟਰ ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ, ਆਪਾਂ ਕੋਈ ਤਿਆਰੀ ਕਰਦੇ, ਕੋਈ ਸਾਈਕਲ ਵੀ ਮੇਰੇ ਕੋਲ ਪੁਰਾਣਾ ਹੈਗਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮਿਲ ਕੇ ਤੇਰਾ ਸਾਈਕਲ ਠੀਕ ਕਰਵਾ ਦਿੰਦੇ ਆ। ਉਹਨਾਂ ਨੇ ਸਾਰੀ ਤਿਆਰੀ ਕਰਵਾਈ ਤੇ ਅਸੀਂ ਤਿੰਨੇ ਜਣੇ ਘੁਮਾਣ ਭਗਤ ਨਾਮਦੇਵ ਦੇ ਦਰ ਤੇ ਪਹੁੰਚੇ ਜੀ।
ਜੀ ਜੀ। ਫਿਰ ਉਦੋਂ ਅ- ਅਗਲੇ ਸਫ਼ਰ ਦੀ ਸ਼ੁਰੂਆਤ ਜਦੋਂ ਤੁਸੀਂ ਦੱਸਦੇ ਸੀ ਅਸੀਂ ਸਾਈਕਲ ਸੀਗੇ ਚਾਰ ਜਣੇ, ਪੰਜ ਜਣੇ ਤੇ ਸਾਈਕਲ ਸਾਡੇ ਕੋਲ ਚਾਰ ਸੀਗੇ ਜਿਵੇਂ, ਤੇ ਇੱਕ ਨੂੰ ਤੁਸੀਂ ਮਗਰ ਬਿਠਾ ਕੇ ਲੈ ਕੇ ਗਏ ਸੀ।
ਹਾਂ ਜੀ, ਸਾਈਕਲ ਸਾਡੇ ਗਿੱਦੜ ਮੰਡੀ ਤੇ ਸੀ, ਪੰਜ ਜਣੇ ਤੁਰੇ ਸੀ, ਸਾਈਕਲ ਸਾਡੇ ਕੋਲ ਚਾਰ ਸੀ।
ਜੀ।
ਤੇ ਦਮਦਮਾ ਸਾਹਿਬ ਤਲਵੰਡੀ ਸਾਬੋ ਉੱਥੇ ਉਹਨਾਂ ਦਾ ਬ੍ਰਦਰ ਸੀਗਾ, ਉਹਨਾਂ ਕੋਲ ਸਾਈਕਲ ਸੀਗਾ, ਉੱਥੋਂ ਉਨੀ ਵਾਟ ਤੱਕ ਮੈਂ ਉਹਨੂੰ ਖਿੱਚ ਕੇ ਲੈ ਗਿਆ ਤੇ ਪੰਜਵਾਂ ਸਾਈਕਲ ਸਾਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਉਹਦੇ ਭਰਾ ਕੋਲ ਮਿਲਿਆ।
ਜੀ।
ਗਾਂਹ ਅਸੀਂ ਪੰਜੇ ਜਣੇ ਅਨੰਦਪੁਰ ਸਾਹਿਬ ਹੋਲਾ ਮਹੱਲਾ, ਉੱਥੇ ਗੁਰੂਆਂ ਦੀ ਧਰਤੀ ਤੇ ਪਹੁੰਚੇ, ਉੱਥੇ ਯਾਤਰਾ ਕਰਕੇ ਅਸੀਂ ਅੱਠ ਦਿਨਾਂ ਦੀ।
ਆਪਣੇ ਲੋਕ ਜ਼ਿਆਦਾਤਰ ਗੱਡੀਆਂ ਦੇ ਉੱਤੇ ਦੁਨੀਆ ਘੁੰਮਦੇ ਨੇ, ਤੁਸੀਂ ਸਾਈਕਲ ਤੇ ਘੁੰਮੀ। ਲੋਕ ਲਦਾਖ ਵੱਲ ਨੂੰ, ਕਸ਼ਮੀਰ ਵੱਲ ਨੂੰ ਸਾਈਕਲਾਂ ਤੇ ਜਾਂਦੇ ਨੇ, ਤੁਸੀਂ ਫਰਕ ਕੀ ਕੱਢਦੇ ਹੋ ਸਾਈਕਲ ਤੇ ਸਫ਼ਰ ਕਰਨ ਦੇ ਵਿੱਚ ਤੇ ਗੱਡੀਆਂ 'ਤੇ ਸਫ਼ਰ ਕਰਨ ਤੇ ਕੀ ਫਰਕ ਰਹਿ ਜਾਂਦਾ?
ਦੇਖੋ ਜੀ, ਹਿੰਮਤ ਹੋਣੀ ਚਾਹੀਦੀ ਹੈ, ਹਿੰਮਤ ਹੌਸਲਾ ਬੰਦੇ ਨੂੰ ਢੇਰੀ ਨਹੀਂ ਢੇਣਾ ਚਾਹੀਦਾ, ਕਿਉਂਕਿ ਆਪਾਂ ਨੇ ਜਿਸ ਤਰ੍ਹਾਂ ਆਪਾਂ ਪੰਜਾਬ ਦੇ ਜੰਮਪਲ ਹੈਗੇ, ਪੰਜਾਬ ਦਾ ਜੋ ਵੀ ਜਵਾਨ ਹੈਗਾ ਆ।
ਹਾਂਜੀ।
ਵੀਰ ਜੀ ਤੁਸੀਂ ਮੈਨੂੰ ਮਿਲੇਂਗੇ ਤੇ ਮੈਨੂੰ ਤੁਹਾਡਾ ਵੀ ਹੌਸਲਾ ਬਹੁਤ ਵਧੀਆ ਲੱਗਿਆ।
ਜੀ।
ਤੁਸੀਂ ਦੱਸਿਆ ਸੀ ਫਿਰੋਜ਼ਪੁਰ ਦੇ ਹੈਗੇ, ਪਿੰਡ ਭਾਗੂ ਦੇ ਆ, ਆ ਬਾਈ ਜੀ ਵੀ ਨਾਲ ਜਿਹੜੇ ਤੁਹਾਡੇ ਹੈਗੇ ਆ, ਵੀ ਅਸੀਂ ਉੱਥੋਂ ਆਏ ਹੈਗੇ, ਚੰਗੇ ਥਾਂ ਤੇ ਆਏ ਦਰਸ਼ਨ ਕਰਨ। ਮੈਨੂੰ ਮਨ 'ਚ ਬਹੁਤ ਖੁਸ਼ੀ ਹੁੰਦੀ ਜਦੋਂ ਮੈਨੂੰ ਕੋਈ ਵੀਰ ਮਿਲਦਾ ਤਾਂ ਮੈਨੂੰ ਬਹੁਤ ਹੀ ਖੁਸ਼ੀ ਲੱਗਦੀ ਹੈਗੀ।
ਜੀ।
ਅਸਲ ਸਫ਼ਰ ਹੈ ਕੀ ਹੈ? ਜਿੱਦਾਂ ਮੰਨ ਕੇ ਚਲੋ ਆਪਾਂ ਸਫ਼ਰ ਕਰਦੇ ਹਾਂ, ਇੱਕ ਤਾਂ ਆਪਣੇ ਲੋਕ ਕਹਿ ਦਿੰਦੇ ਨੇ ਮੀ ਟਾਈਮ ਵੀ, ਮਤਲਬ ਸਾਨੂੰ ਇਕੱਲਿਆਂ ਨੂੰ ਗੱਲ ਕਰਨ ਨੂੰ ਸਮਾਂ ਮਿਲ ਜਾਂਦਾ, ਵੀ ਇਹਦੇ ਨਾਲ ਕ੍ਰੀਏਟੀਵਿਟੀ ਆਉਂਦੀ ਆ, ਸਾਡੀ ਪਰਸਨੈਲਿਟੀ 'ਚ ਡਿਵੈਲਪਮੈਂਟ ਹੁੰਦੀ ਆ। ਕੋਈ ਤੁਸੀਂ ਇਹੋ ਜਿਹਾ ਕੁਝ ਸਫ਼ਰ ਦੇ ਬਾਰੇ ਤੁਹਾਡੀ ਜ਼ਿੰਦਗੀ 'ਚ ਕੋਈ ਵਿਲੱਖਣਤਾ ਆਉਂਦੀ ਹੋਵੇ ਆਮ ਵਿਅਕਤੀ ਦੇ ਨਾਲੋਂ, ਕੁਝ ਇਹੋ ਜਿਹਾ ਮਹਿਸੂਸ ਕੀਤਾ?
ਦੇਖੋ ਜੀ, ਆਪਾਂ ਨੂੰ ਬਾਬੇ ਨਾਨਕ ਨੇ ਸੰਦੇਸ਼ ਦਿੱਤਾ ਹੈਗਾ, ਹਿੰਦੂ ਸਿੱਖ ਮੁਸਲਮ ਸਿੱਖ ਈਸਾਈ ਸਭ ਭਾਈ ਭਾਈ, ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਮੈਨੂੰ ਸਾਰੇ ਵਰਗ ਦੇ ਲੋਕਾਂ ਨੇ ਪਿਆਰ ਦਿੱਤਾ ਹੈਗਾ, ਮੈਂ ਉਹਨਾਂ ਦੇ ਪਿਆਰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ ਹੈਗਾ।
ਜੀ ਜੀ
ਇੱਥੇ ਵੀ ਆਏ ਹਾਂ, ਜੇ ਆਪਣੇ ਸੁਲਤਾਨਪੁਰ ਲੋਧੀ ਆਏ ਹੈਗੇ, ਇੱਥੇ ਮੈਨੂੰ ਜਿਹੜੇ ਵੀਰ ਮਿਲੇ ਆ, ਭੈਣਾਂ ਮਿਲੀਆਂ ਗਈਆਂ, ਬੜੀ ਇੱਜ਼ਤ ਪਿਆਰ ਨਾਲ ਬੁਲਾਇਆ, ਬੜਾ ਹੀ ਹੌਸਲਾ ਦਿੱਤਾ ਹੈਗਾ, ਪਰ ਉਹ ਹੌਸਲਾ ਸਾਰੀ ਜ਼ਿੰਦਗੀ ਮੈਂ ਯਾਦ ਰੱਖੂੰਗਾ।
ਜੀ ਜੀ ਇਹ ਸਫ਼ਰ ਜਾਰੀ ਆ ਦੀ ਅੱਗੇ ਕੋਈ ਸਫ਼ਰ ਕਰਨਾ ਲੰਮਾ ਸਫ਼ਰ ਤੁਸੀਂ?
ਨਹੀਂ, ਭਾਰਤ ਯਾਤਰਾ ਤੋਂ ਜਿਹੜੇ ਇਹ ਕਾਠਮੰਡੂ ਭੂਟਾਨ ਜਿਹੜੀ ਯਾਤਰਾ ਹੋ ਚੁੱਕੀ ਹੈ, ਇਸ ਤੋਂ ਜਿਹੜੀ ਅਗਲੀ ਯਾਤਰਾ ਉਹ ਲੇਹ ਲਦਾਖ ਦੀ ਹੋਵੇਗੀ ਬਸ।
ਜੀ। ਤੇ ਲੇਹ ਲਦਾਖ ਇਸੇ ਸਾਈਕਲ ਤੇ ਜਾਓਗੇ?
ਹਾਂ, ਇਹ ਪੰਜਾਬੀ ਸਾਈਕਲ ਹੈ ਜੀ, ਹੀਰੋ ਜੱਟ ਸਾਈਕਲ ਮੈਨੂੰ ਪਸੰਦ ਹੈਗਾ।
ਜੀ।
ਮੈਂ ਹੀਰੋ ਜੱਟ ਤੇ ਜਿੱਥੇ ਵੀ ਭਾਰਤ ਯਾਤਰਾ ਕੀਤੀ, ਹੀਰੋ ਜੱਟ ਤੇ ਕੀਤੀ ਹੈ। ਹੀਰੋ ਜੱਟ ਇਹ ਗੋਲੀਆਂ ਵਾਲਾ ਸਾਈਕਲ ਹੈਗਾ ਤੇ ਇਸ ਨੂੰ ਜਦੋਂ ਚੜ੍ਹਾਈ ਆਉਂਦੀ ਹੈ ਤਾਂ ਧੱਕਾ ਲਾ ਲਾ ਕੇ ਚੜ੍ਹਾਈ ਦਾ ਹੈਗਾ, ਤੇ ਜਦੋਂ ਬ੍ਰੇਕਾਂ ਲਾ ਲਾ ਕੇ ਤਾਰਨਾ ਹੁੰਦਾ ਹੈਗਾ, ਤੇ ਆਪਦਾ ਜਿੱਥੇ ਵੀ ਕਿਤੇ ਪੜਾਅ ਮਿਲਦਾ, ਜਿੱਥੇ ਵੀ ਕੋਈ ਪਰਮਾਤਮਾ ਜਗ੍ਹਾ ਦਿੰਦਾ, ਉੱਥੇ ਪੜਾਅ ਕਰ ਲਈਦਾ ਤੇ ਅਗਲੇ ਚਾਲੇ ਅੱਗੇ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਅੱਗੇ ਨੂੰ ਅੱਗੇ ਚਾਲੇ ਪਾਈਦੇ ਆ।
ਨਹੀਂ, ਇੰਨੇ ਲੰਮਾ ਸਫ਼ਰ ਕੀਤਾ, ਮੰਨ ਕੇ ਚਲੋ ਤੁਸੀਂ ਲੇਹ ਲਦਾਖ ਜਾਣਾ, ਉੱਥੇ ਤਾਂ ਚੜ੍ਹਾਈ ਇੰਨੀ ਆ ਜਿਵੇਂ ਚੁਬਾਰੇ ਨੂੰ ਆਪਾਂ ਗਾਡਰ ਖੜਾ ਕਰ ਦਈਏ, ਇੰਨੀ ਚੜ੍ਹਾਈ, ਜੋ ਉੱਥੇ ਇਹ ਕਾਮਯਾਬ ਰਹਿ ਜਾਊਗਾ?
ਵੇਖੋ ਜੀ, ਜਿਹੜੀ ਚੜ੍ਹਾਈ, ਜੇ ਆਪਾਂ ਚੜ੍ਹਾਈ ਨੂੰ ਵੇਖ ਕੇ ਚੱਲੀਏ ਵੀ ਚੜ੍ਹਾਈ ਬਹੁਤ ਜ਼ਿਆਦਾ ਹੈ, ਫਿਰ ਯਾਤਰਾ ਨਹੀਂ ਹੁੰਦੀ।
ਹਾਂਜੀ।
ਹਿੰਮਤ ਚਾਹੀਦੀ ਹੈ, ਹੌਸਲਾ ਚਾਹੀਦਾ ਬੰਦੇ ਨੂੰ। ਪੰਜਾਬੀ ਬੰਦਾ ਕਦੇ ਘਬਰਾਉਂਦਾ ਨੀਗਾ, ਕਿਉਂਕਿ ਜਦੋਂ ਵੀ ਕੋਈ ਪੰਜਾਬੀ ਬੰਦਾ ਕੰਮ ਕਰਦਾ ਹੈਗਾ ਉਹ ਹਿੰਮਤ ਨਹੀਂ ਹਾਰਦਾ। ਜਿਹੜਾ ਬੰਦਾ ਹਿੰਮਤ ਹਾਰਦਾ ਉਹ ਬੰਦਾ ਅੱਗੇ ਸਫਲ ਨਹੀਂ ਹੁੰਦਾ ਹੈਗਾ।
ਦੇਖੋ, ਜਿੱਦਾਂ ਅਸੀਂ ਸਾਈਕਲਾਂ ਤੇ ਸ਼ੁਰੂ ਕੀਤਾ, ਸਾਨੂੰ ਕਈ ਬੰਦੇ ਪੁੱਛ ਲੈਂਦੇ ਨੇ ਬਈ ਤੁਹਾਨੂੰ ਲੱਭਦਾ ਕੀ ਆ ਸਾਈਕਲ ਚਲਾ ਕੇ? ਤੇ ਜੇ ਅਸੀਂ ਉਹੀ ਸਵਾਲ ਅਸੀਂ ਤੁਹਾਨੂੰ ਪੁੱਛੀਏ ਵੀ ਇੰਨਾ ਲੰਮਾ ਸਫ਼ਰ ਕਰਕੇ ਵਿੱਚੋਂ ਕੀ ਕੀ ਨਿਚੋੜ ਕੀ ਕੱਢਦੇ ਹੋ, ਕੀ ਸਿੱਖਣ ਨੂੰ ਮਿਲਦਾ ਜਾਂ ਕੀ?
ਦੇਖੋ ਜੀ, ਭਾਰਤ ਦੇ ਵਿੱਚ ਬਾਹਰ ਜਿੱਥੋਂ ਤੱਕ ਆਪਣੇ ਵੀਰ ਵਸਦੇ ਹੈ, ਬਹੁਤ ਕੁਛ ਮਿਲਦਾ ਹੈਗਾ, ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ, ਉੱਥੋਂ ਬੜੀ ਨੌਲੇਜ ਮਿਲਦੀ ਹੈ।
ਜੀ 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 ਜੀ
ਅੱਜ ਜਿੰਨੀ ਆਪਣੀ ਨੌਲੇਜ ਆ, ਉਦੋਂ ਕਿਤੇ ਨੌਲੇਜ ਆਪਾਂ ਨੂੰ ਬਾਹਰ ਜਾ ਕੇ ਮਿਲਦੀ ਹੈ।
ਜੀ ਜੀ
ਜਿੰਨੇ ਵੀ ਆਪਾਂ ਨੇ ਕੋਈ ਧਾਰਮਿਕ ਸਥਾਨ ਹੈ, ਚਾਹੇ ਹਿੰਦੂ ਧਰਮ ਸਥਾਨ ਹੈ ਜਾਂ ਕੋਈ ਕਿਸੇ ਵਰਗ ਦਾ ਧਰਮ ਸਥਾਨ ਹੈ, ਉੱਥੇ ਜਾ ਕੇ ਆਪਾਂ ਨੂੰ ਮਿਲ ਕੇ ਦਰਸ਼ਨ ਕਰਕੇ ਉਹਨਾਂ ਲੋਕਾਂ ਨੂੰ ਮਿਲ ਕੇ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਬਾਈ ਜੀ।
ਕੋਈ ਬਾਬਾ ਜੀ ਛੰਦ ਜਾਂ ਕੋਈ ਕਵਿਸ਼ਰੀ ਦੀ ਕੋਈ ਦੋ ਚਾਰ ਲਾਈਨਾਂ ਹੋਣ ਤਾਂ ਸਾਂਝੀਆਂ ਕਰ ਸਕਦੇ ਹੋ?
ਬਾਈ ਜੀ, ਆਪਾਂ ਕੋਈ ਕੁਛ ਨਹੀਂ ਜਾਣਦੇ ਨੀਗੇ, ਬਸ ਆਪਾਂ ਤਾਂ ਇੱਕ ਬਾਬਾ ਨਾਨਕ ਜੀ ਦਾ ਗੁਣ ਗਾਉਣ ਜਾਣਦੇ ਆ ਜੀ, ਬਸ ਉਹਦੇ ਜ਼ਰੀਏ ਆਪਾਂ ਤੁਰੇ ਫਿਰਦੇ ਆ, ਉਹਦੇ ਸਿਰ ਤੇ ਹੀ ਸਾਰਾ ਕੁਛ ਇਹ ਯਾਤਰਾ ਹੋ ਰਹੀ ਹੈ ਜੀ।
ਜੀ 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 ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਫਤਿਹ।